ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਨ ਬਿਰਤੀਆਂ ਨੂੰ, ਖਿਆਲਾਂ ਨੂੰ ਇਕਾਗਰ ਕਰੀਏ। ਜਿੰਨਾ ਕੁ ਸਮਾਂ ਘੜੀ, ਅੱਧੀ ਘੜੀ, ਪੁਰਾਣੇ ਜ਼ਮਾਨੇ ਵਿੱਚ, ਪਹਿਲੇ ਟਾਈਮ ਦੇ ਵਿੱਚ ਘੜੀਆਂ, ਪਹਿਰਾ, ਥਿਤੀ ਵਾਰੀ ਮਹੁ ਹੋਆ ਸੂਰਜ ਏਕੋ ਰੁੱਤ ਅਨੇਕ। ਅੱਜ ਕੱਲ੍ਹ ਘੜੀਆਂ ਹਨ, ਕੀਮਤੀ ਤੋਂ ਕੀਮਤੀ ਘੜੀਆਂ ਟਾਈਮ ਦੱਸ ਰਹੀਆਂ ਹਨ। ਪਹਿਲਿਆਂ ਸਮਿਆਂ ਵਿੱਚ ਧੁੱਪ ਦਾ ਪਰਛਾਵਾਂ ਜਿਹੜਾ ਸੀ, ਉਹਦੇ ਨਾਲ ਹੀ ਦੇਖ ਲੈਂਦੇ ਸਨ। ਜੇ ਪਰਛਾਵਾਂ ਕੰਧ ਦੇ ਨਾਲ ਇੱਥੋਂ ਤੱਕ ਆ ਗਿਆ ਹੈ ਤਾਂ ਟਾਈਮ ਜਿਹੜਾ ਹੈ 4 ਕੁ ਵਜੇ ਦਾ ਹੋ ਗਿਆ ਹੈ ਸ਼ਾਮ ਦਾ। ਉੱਥੋਂ ਹੀ ਅੰਦਾਜ਼ਾ ਲਾ ਲਿਆ ਜਾਂਦਾ ਸੀ। ਕੁੱਕੜ ਬਾਂਗਾਂ ਦਿੰਦੇ ਸਨ ਤੇ ਜਿਨ੍ਹਾਂ ਕੰਟਰੀਆਂ ਦੇ ਵਿੱਚ ਉਸ ਵੇਲੇ ਬਹੁਤੀਆਂ ਘੜੀਆਂ ਸਨ, ਇੱਕ ਸੈਕਿੰਡ ਦਾ ਵੀ ਫਰਕ ਨਹੀਂ ਸੀ ਪੈਂਦਾ, ਪੂਰੇ 4 ਵਜੇ ਆਵਾਜ਼ ਦੇ ਦਿੰਦੇ ਸਨ, ਬਾਂਗ ਦੇ ਦਿੰਦੇ ਸਨ। ਸੋ ਅੱਜ ਕੱਲ੍ਹ ਦੇ ਟਾਈਮ ਦੇ ਮੁਤਾਬਕ ਜਿੰਨਾ ਕੁ ਸਮਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦੇ ਵਿੱਚੋਂ ਸਾਨੂੰ ਕੋਈ ਗਿਆਨ ਮਿਲ ਜਾਵੇ ਸਾਡੇ ਮਨ ਨੂੰ। ਜਿੰਨੇ ਵੀ ਕਰਮ ਕਰੀਦੇ ਹਨ, ਲੰਗਰ ਕਰਵਾਈਦੇ ਹਨ, ਸੇਵਾ ਕਰੀਦੀ ਹੈ, ਗੁਰੂ ਘਰ ਪੋਚੇ ਮਾਰੀਦੇ ਹਨ, ਮੱਪ ਮਾਰੀਦੇ ਹਨ, ਹਰਿਮੰਦਰ ਸਾਹਿਬ ਜਾਓ ਤੇ ਸੰਗਤਾਂ ਜਦੋਂ ਲੰਗਰ ਛਕਦੀਆਂ ਹਨ, ਕੋਈ ਚਮਚੇ ਲੈ ਰਿਹਾ ਹੈ, ਕੋਈ ਥਾਲੀਆਂ ਫੜ ਰਿਹਾ ਹੈ, ਕੋਈ ਜੂਠੇ ਗਿਲਾਸ ਫੜ ਰਿਹਾ ਹੈ। ਇਹ ਕਰਮ ਕਾਹਦੇ ਵਾਸਤੇ? ਕਿ ਮਨ ਸਾਡਾ ਮਾਂਜਿਆ ਜਾਵੇ। ਮਨ ਮਾਂਜਣਾ ਬੜਾ ਜ਼ਰੂਰੀ ਹੈ। ਜਿਵੇਂ ਭਾਂਡੇ ਮਾਂਜੇ ਹੋਣ ਰਸੋਈ ਦੇ ਵਿੱਚ, ਤੇ ਤਾਂ ਉਹਨਾਂ ਮਾਂਜੇ ਹੋਏ ਭਾਂਡਿਆਂ ਦੇ ਵਿੱਚ ਕੁਝ ਖਾਧਾ ਜਾਂਦਾ ਹੈ, ਛਕਿਆ ਜਾਂਦਾ ਹੈ, ਜਲ ਪੀਤਾ ਜਾਂਦਾ ਹੈ। ਦੇਖੀਦਾ ਇਹ ਭਾਂਡਾ ਮਾਂਜਿਆ ਹੋਇਆ ਹੈ ਕਿ ਨਹੀਂ। ਤੇ ਮਨ ਵੀ ਮਾਂਜਣਾ ਪੈਂਦਾ ਹੈ ਗੁਰੂ ਮਹਾਰਾਜ ਜੀ ਦੀ ਸੇਵਾ ਕਰ ਕਰਕੇ।
ਇੰਨੀ ਸੰਗਤ ਸੇਵਾ ਕਰਦੀ ਹੈ ਮਨ ਨੂੰ ਕੰਟਰੋਲ ਕਰਨ ਵਾਸਤੇ, ਮਨ ਨੂੰ ਕਾਬੂ ਕਰਨ ਵਾਸਤੇ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਉਹ ਟਾਈਮ ਸੀ ਘੜੀਆਂ ਦਾ। ਘੜੀਆਂ, ਪਹਿਰਾ, ਥਿੱਤੀ, ਵਾਰੀ, ਮਾਹੋਂ, ਹੋਆ, ਸੂਰਜ ਇੱਕੋ, ਰੁੱਤ ਅਨੇਕ। ਇੱਕੋ ਸੂਰਜ ਹੈ ਪਰ ਰੁੱਤਾਂ ਕਈ ਹਨ। ਕੋਈ ਗਰਮ ਰੁੱਤ ਹੈ, ਕੋਈ ਸਰਦ ਰੁੱਤ, ਠੰਡੀ ਰੁੱਤ ਹੈ। ਰੁੱਤ ਦੇ ਨਾਲ ਨਾਲ ਕੱਪੜੇ ਵੀ ਬੰਦਾ ਚੇਂਜ ਕਰ ਲੈਂਦਾ ਹੈ। ਹੁਣ ਗਰਮੀ ਦੀ ਰੁੱਤ ਹੈ, ਜੋ ਮੋਟੇ-ਮੋਟੇ ਕੱਪੜੇ ਹਨ ਉਹਨਾਂ ਨੂੰ ਰੱਖ ਦਿਓ, ਜਦੋਂ ਗਰਮੀਆਂ ਆਉਣਗੀਆਂ ਫਿਰ ਪਾਵਾਂਗੇ। ਗੁਰਬਾਣੀ ਸਾਨੂੰ ਬੜਾ ਕੁਝ ਸਮਝਾਉਂਦੀ ਹੈ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਸਾਡੇ ਗੁਰੂ ਹੈ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਕਲਗੀਆਂ ਵਾਲੇ, ਬਾਜਾਂ ਵਾਲੇ ਦਾਤਾਰ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾ ਗਏ ਹਨ ਕਿ ਗੁਰਬਾਣੀ ਤੁਹਾਡੀ ਗੁਰੂ ਹੈ, ਬਾਣੀ ਗੁਰੂ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ। ਜੋ ਗੁਰਬਾਣੀ ਹੁਕਮ ਕਰਦੀ ਹੈ, ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਾਰ ਉਤਾਰਾ ਹੋ ਜਾਂਦਾ ਹੈ, ਨਿਸਤਾਰਾ ਹੋ ਜਾਂਦਾ ਹੈ। ਜੇ ਗੁਰਬਾਣੀ ਦੇ ਹੁਕਮ ਨੂੰ ਮੰਨ ਲਈਏ, ਮੰਨੇ ਕੀ ਗਤ ਕਹੀ ਨਾ ਜਾਏ, ਉਹਦੀ ਗਤ ਕਹੀ ਨਹੀਂ ਜਾ ਸਕਦੀ ਅਕਾਲ ਪੁਰਖ ਵਾਹਿਗੁਰੂ ਜੀ ਦੀ। ਪਤਾ ਨਹੀਂ ਕਦੋਂ ਕੁ ਦੀ ਦੁਨੀਆ ਮੰਨ ਰਹੀ ਹੈ, ਕਿਉਂਕਿ ਦੁਨੀਆ ਮਾਲਿਕ ਨੇ ਬਣਾਈ ਹੈ। ਸਾਧੋ ਰਚਨਾ ਰਾਮ ਬਣਾਈ। ਆਹ ਜਿਹੜੀ ਰਚਨਾ ਆਪਾਂ ਦੇਖ ਰਹੇ ਹਾਂ, 84 ਲੱਖ ਜੂਨ ਹੈ, 42 ਲੱਖ ਜੀ ਜਲ ਮੈਂ ਹੋਤੇ। ਪਾਣੀ ਨੂੰ ਪਵਿੱਤਰ ਕਹਿ ਦੇਈਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਪਾਣੀ ਵੀ ਜੂਠਾ ਹੈ, ਅਗਨ ਵੀ ਜੂਠਾ, ਪਾਣੀ ਜੂਠਾ। ਜੂਠੀ ਬੈਸ ਪਕਾਇਆ, ਜੂਠੀ ਕਰਛੀ ਪਰੋਸਣ ਲਾਗਾ, ਜੂਠੇ ਹੀ ਪੈ। ਪਾਣੀ ਵੀ ਜੂਠਾ ਕਿਉਂ ਹੈ? ਕਿ ਕਿੰਨੇ ਜੀਵ ਜੰਤਾਂ ਦੀ ਜੀਭ ਪਾਣੀ ਦੇ ਵਿੱਚ ਪਾਣੀ ਪੀ ਰਹੀ ਹੈ। ਉਹਨਾਂ ਨੂੰ ਵੀ ਦੰਦ ਦਿੱਤੇ ਹਨ ਮਾਲਕ ਨੇ। ਜੀਆਂ ਨੂੰ ਜੀ ਖਾ ਰਹੇ ਹਨ। ਜੀਆਂ ਕਾ ਆਹਾਰ ਜੀ, ਆਹਾਰ ਭੋਜਨ ਨੂੰ ਕਹਿੰਦੇ ਨੇ। ਜਿਵੇਂ ਸਾਡਾ ਭੋਜਨ ਹੈ ਦਾਲ ਪ੍ਰਸ਼ਾਦਾ, ਗੁਰੂ ਘਰ ਜਾਈਦਾ ਦਾਲ ਪ੍ਰਸ਼ਾਦਾ, ਦਾਲਾ ਜੀ, ਦਾਲਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਜਲ ਜੀ, ਜਲ ਜੀ। ਸਾਡਾ ਆਹਾਰ ਜਿਹੜਾ ਹੈ ਉਹ ਦਾਲ ਫੁਲਕਾ ਹੈ।
ਕਈਆਂ ਜੀਆਂ ਨੂੰ ਜੀ ਖਾ ਰਹੇ ਹਨ। ਜੀਆਂ ਕਾ ਆਹਾਰ ਜੀ। 42 ਲੱਖ ਜੂਨ, ਉਹਨਾਂ ਨੂੰ ਵਾਹਿਗੁਰੂ ਉਹਨਾਂ ਦਾ ਭੋਜਨ ਦੇ ਰਹੇ ਹਨ। ਮੱਛੀਆਂ ਨੂੰ ਮੱਛੀਆਂ ਖਾ ਰਹੀਆਂ ਹਨ। ਦੁਨੀਆ ਤੇ ਵੀ ਜੇ ਕੋਈ ਮੱਛੀ ਨੂੰ ਖਾਂਦਾ ਹੈ ਤੇ ਖਾਂਦਾ ਹੈ ਤੇ ਨਾਮ ਗੁਰਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੱਛੀ ਦਾ ਵੀ ਦੇ ਦਿੱਤਾ ਹੈ ਕਿ ਦੇਖੋ ਉਹਦਾ ਪਿਆਰ ਕਿੰਨਾ ਹੈ ਪਾਣੀ ਦੇ ਨਾਲ। ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਨੀ। ਮਛਲੀ ਜਾਲ ਨਾ ਜਾਣਿਆ, ਉਹਨੂੰ ਵਿਚਾਰੀ ਨੂੰ ਟੁਕੜੇ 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 ਕਰਕੇ ਕਿਸੇ ਨੇ ਭੋਜਨ ਬਣਾ ਲਿਆ, ਆਪਣਾ ਖਾਣਾ ਬਣਾ ਲਿਆ। ਭੋਜਨ ਲਿਖਿਆ ਹੈ ਗੁਰਬਾਣੀ ਵਿੱਚ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਨੀ। ਤੇ ਜਿਹੜਾ ਉਹਨੂੰ ਖਾਂਦਾ ਹੈ, ਅੰਦਰ ਜਾ ਕੇ ਵੀ ਪਾਣੀ ਮੰਗਦੀ ਹੈ, ਪਾਣੀ। ਇੰਨਾ ਪਿਆਰ ਹੈ ਉਸ ਮਛਲੀ ਦਾ ਪਾਣੀ ਦੇ ਨਾਲ। ਸਾਨੂੰ ਸਮਝਾਉਂਦੇ ਹਨ ਮੱਛੀ ਦੀ ਐਗਜ਼ਾਮਪਲ ਦੇ ਕੇ, ਇੰਨਾ ਪਿਆਰ ਤੁਹਾਡਾ ਹੋਣਾ ਚਾਹੀਦਾ ਹੈ, ਤੁਸੀਂ ਕਿਤੇ ਵੀ ਹੋਵੋ, ਤੁਹਾਡੇ ਮੂੰਹੋਂ ਨਿਕਲਣਾ ਚਾਹੀਦਾ ਹੈ ਸਤਨਾਮ ਸ੍ਰੀ ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੁਕਮ ਕੀਤੇ ਹਨ, ਆਪੋ ਆਪਣੇ ਮਨ ਨੂੰ ਕਹੋ, ਜਪ ਮਨ ਸਤਨਾਮ, ਸਦਾ ਸਤਨਾਮ। ਸਾਰੀਆਂ ਇੱਛਾਵਾਂ ਵੀ ਪੂਰੀਆਂ ਹੋ ਜਾਂਦੀਆਂ ਹਨ। ਪੜ੍ਹਿਆ ਕਰੋ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦੇ ਸ਼ਬਦ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈ ਹੈ, ਇੱਥੇ ਵੀ ਮੁਖ ਉਜਲਾ ਹੋਵੇਗਾ। ਦਰਗਾਹ ਦੇ ਵਿੱਚ ਜਦੋਂ ਇਸ ਦੇਹ ਨੂੰ, ਬਾਡੀ ਨੂੰ, ਤਨ ਨੂੰ, ਸਰੀਰ ਨੂੰ, ਕਾਇਆ ਨੂੰ, ਇਹ ਮਿੱਟੀ ਦੇ ਪੁਤਲੇ ਨੂੰ ਇੱਥੇ ਛੱਡ ਕੇ ਜਾਵਾਂਗੇ, ਦਰਗਾਹ ਦੇ ਵਿੱਚ ਵੀ ਮੁਖ ਉਜਲਾ ਹੋਵੇਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਲ ਬਹਿਣ ਉੱਠਣ ਵਾਲੇ ਵੀ ਤਰ ਜਾਣਗੇ, ਵਾਲੇ ਵੀ ਤਰ ਜਾਣਗੇ, ਕੰਪਨੀ ਕਰਨ ਵਾਲੇ ਵੀ ਤਰ ਜਾਣਗੇ, ਜਿਹੜੇ ਨਾਮ ਜਪਦੇ ਹਨ ਉਹਨਾਂ ਦੀ ਸੰਗਤ ਕਰਨ ਵਾਲੇ ਵੀ ਤਰ ਜਾਣਗੇ। ਕਿਉਂਕਿ ਜਿਹੋ ਜਿਹੀ ਸੰਗਤ ਹੈ, ਜੈਸੀ ਸੰਗਤ ਹੋਵੇਗੀ, ਉਹ ਜਿਹਾ ਰੰਗ ਚੜ੍ਹ ਜਾਂਦਾ ਹੈ।
ਵਾਹਿਗੁਰੂ। ਸੰਗਤ ਹਮੇਸ਼ਾ ਗੁਰੂ ਘਰ, ਗੁਰਦੁਆਰਾ ਸਾਹਿਬ ਜਾਓ। ਅੱਜ ਕੱਲ੍ਹ ਤੇ ਗੁਰੂ ਘਰ ਵੀ ਮੂੰਹੋਂ ਨਿਕਲ ਜਾਵੇ ਤੇ ਲੋਕ ਉਸੇ ਵੇਲੇ ਘੇਰ ਲੈਂਦੇ ਹਨ, ਤੁਸੀਂ ਗੁਰੂ ਘਰ ਕਿਹਾ ਤੇ ਕਿਉਂ ਕਿਹਾ, ਗੁਰਦੁਆਰਾ ਕਹੋ। ਉਸ ਵੇਲੇ ਹੱਥ ਜੋੜ ਕੇ, ਗਲ 'ਚ ਪੱਲਾ ਤੇ ਪਹਿਲੇ ਹੀ ਪਾਇਆ ਹੁੰਦਾ ਜਲ ਆਪਣਾ ਹਜੂਰੀਆ, ਹੱਥ ਜੋੜ ਕੇ ਮੁਆਫੀ ਮੰਗ ਲਈਦੀ ਹੈ, ਖਿਮਾ ਕਰ ਦਿਓ ਜੇ ਮੇਰੇ ਮੂੰਹੋਂ ਗੁਰੂ ਘਰ ਨਿਕਲ ਗਿਆ ਹੈ। ਕੋਈ ਨਹੀਂ, ਕੋਸ਼ਿਸ਼ ਕਰਾਂਗਾ ਅੱਗੇ ਤੋਂ ਕਹਿਣ ਦੀ ਗੁਰਦੁਆਰਾ ਸਾਹਿਬ। ਕਹਿੰਦਾ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਲੋਕ ਜਿਹੜੇ ਨੇ ਉਹ ਗੁਰਦੁਆਰਾ ਕਹਿੰਦੇ ਨੇ, ਗੁਰੂ ਘਰ ਨਹੀਂ ਕਹਿੰਦੇ। ਗੁਰੂ ਘਰ ਗੁਰੂ ਮਹਾਰਾਜ ਦੇ ਟਾਈਮ ਤੇ ਹੁੰਦੇ ਸੀ। ਸਤ ਵਚਨ ਕਹਿ ਕੇ ਮੰਨ ਲਈਦਾ ਹੈ। ਪਿਆਰਿਓ, ਗੁਰਦੁਆਰਾ ਸਾਹਿਬ ਜ਼ਰੂਰ ਜਾਓ। ਮਨ ਨੂੰ ਆਪਣੇ ਪੂਰੇ ਸਤਿਗੁਰੂ ਜੀ ਦੇ ਕੋਲ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪੂਰੇ ਸਤਿਗੁਰੂ ਹਨ। ਆਗਿਆ ਭਈ ਅਕਾਲ ਕੀ ਤਬ ਹੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਰੋਜ਼ ਬਹੁਤਿਆਂ ਗੁਰਦੁਆਰਾ ਸਾਹਿਬਾਂ ਦੇ ਵਿੱਚ ਦੋਹਰਾ ਪੜ੍ਹਦੇ ਹਾਂ, My order to all Sikhs, your Guru is Guru Granth Sahib Maharaj Ji forever after me. ਸਾਡੇ ਤੋਂ ਬਾਅਦ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਰਮਾਇਆ ਸੀ ਕਿ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ, ਸ਼ਬਦ ਤੁਹਾਡਾ ਗੁਰੂ ਹੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਸ਼ਬਦ ਗੁਰੂ, ਤੁਹਾਡੀ ਸੁਰਤ ਚੇਲਾ ਬਣੇ, ਡਿਸਾਈਪਲ ਬਣੇ, ਸੁਰਤ ਧੁਨ ਚੇਲਾ। ਨਾਮ ਧੁਨ ਦੇ ਨਾਲ ਜੁੜ ਜਾਓ। ਤੁਹਾਡੇ ਸਰੀਰ ਵਿੱਚੋਂ ਕੋਈ ਆਵਾਜ਼ ਆਉਂਦੀ ਹੈ, ਉਹਦੇ ਨਾਲ ਜੁੜ ਜਾਓ। ਤੁਹਾਡੇ ਕੰਨ ਸ਼ਾਂ ਸ਼ਾਂ ਕਰਦੇ ਹਨ, ਤੁਹਾਡੀ ਨਬਜ ਚੱਲਦੀ ਹੈ, ਤੁਹਾਡਾ ਦਿਲ ਧੜਕਦਾ ਹੈ। ਇਹ ਆਵਾਜ਼ ਕਿੱਥੋਂ ਆ ਰਹੀ ਹੈ? ਇਹ ਸ਼ਬਦ ਕਿੱਥੋਂ ਆ ਰਿਹਾ ਹੈ? ਇਹ ਕਨੈਕਟਡ ਹੈ ਅਕਾਲ ਪੁਰਖ ਵਾਹਿਗੁਰੂ ਜੀ ਨਾਲ। ਜਿੰਨਾ ਚਿਰ ਹੁਕਮ ਹੁੰਦਾ ਹੈ, ਓਨਾ ਚਿਰ ਸਰੀਰ ਵਿੱਚ ਇਹ ਸ਼ਬਦ ਚੱਲਦਾ ਰਹਿੰਦਾ ਹੈ, ਬੰਦਾ ਬੋਲਦਾ ਹੈ, ਢਿੱਡ ਗੜਗੜਾਉਂਦਾ ਹੈ, ਜਿਵੇਂ ਬੱਦਲ ਗਰਜਦੇ ਨੇ। ਉਸੇ ਸ਼ਬਦ ਦੇ ਨਾਲ ਸ਼ਬਦ ਦੀਆਂ ਆਵਾਜ਼ਾਂ ਵੱਖ-ਵੱਖ ਫਰਮਾਈਆਂ ਹੋਈਆਂ ਹਨ ਮਹਾਂਪੁਰਖਾਂ ਨੇ। ਬੈਖਰੀ ਮੱਧਮਾ ਬੋਲਦੇ ਹਾਂ, ਉਹ ਬੈਖਰੀ ਹੈ। ਗਲੇ ਤੋਂ ਜਦੋਂ ਗਾਉਂਦੇ ਜਾਈਦਾ ਉਹ ਮੱਧਮਾ ਹੈ। ਜਦੋਂ ਸੁੱਤੇ ਪਏ ਆਪਣੇ ਦਿਲ ਵਿੱਚ ਗਾਈਦਾ ਹੈ, ਉਹ ਪਸੰਤੀ ਹੈ। ਜਦੋਂ ਬਹੁਤਾ ਧਿਆਨ ਜੁੜ ਜਾਵੇ, ਉਹ ਪਰਾ ਹੈ, ਜਿੱਥੋਂ ਮਾਂ ਦਾ ਨਾੜੂ ਕੱਟਿਆ ਸੀ। ਬੈਖਰੀ, ਮੱਧਮਾ, ਪਰਾ ਤੇ ਪਸੰਤੀ, ਪਸੰਤੀ ਤੇ ਪਰਾ। ਇਹਨਾਂ ਬਾਣੀਆਂ ਨੂੰ ਗੁਰਬਾਣੀ ਵਿੱਚੋਂ ਅੰਡਰਸਟੈਂਡ ਕਰਨਾ ਪੈਂਦਾ ਹੈ। ਚਾਰੇ ਬਾਣੀ ਚਾਰੇ ਖਾਣੀ, ਚੌਪੜ ਕੀਤੇ ਚਾਰ ਜੁਗਾ। ਚਾਰ ਹੀ ਖਾਣੀਆਂ ਹਨ, ਚਾਰ ਹੀ ਬਾਣੀਆਂ ਹਨ।
ਕਈ ਵਾਰੀ ਬੱਚੇ ਪੁੱਛ ਲੈਂਦੇ ਨੇ, ਬਾਣੀਆਂ ਤੇ ਪੰਜ ਨੇ। ਪਿਆਰਿਓ, ਉਹ ਬਾਣੀਆਂ ਪੰਜ ਹੀ ਨੇ, ਜਪਜੀ, ਜਾਪ, ਸਵਈਏ, ਚੌਪਈ, ਆਨੰਦ ਸਾਹਿਬ ਜੀ। ਉਹ ਬਾਣੀਆਂ ਪੰਜ ਹੀ ਹਨ ਜਿਹੜਾ ਨਿਤਨੇਮ ਰੋਜ਼ ਕਰਨਾ ਹੈ। ਇਹ ਉੱਪਰ ਦੀ ਸਟੇਜ ਹੈ, ਜਦੋਂ ਤੁਸੀਂ ਗੁਰਬਾਣੀ ਨੂੰ ਪਿਆਰ ਨਾਲ ਪੜ੍ਹੋ, ਅੰਡਰਸਟੈਂਡ ਕਰੋ, ਬਿਨ ਸਤਿਗੁਰ ਸੋਝੀ ਨਾ ਪਵੇ। ਉਸ ਗੁਰਬਾਣੀ ਦੀ ਬਿਨਾਂ ਸਤਿਗੁਰੂ ਤੋਂ, ਸੱਚੇ ਸਤਿਗੁਰੂ ਜੀ ਤੋਂ ਸੋਝੀ ਨਹੀਂ ਪੈ ਸਕਦੀ, ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਤੋਂ ਬਿਨਾਂ। ਬਿਨ ਸਤਿਗੁਰ ਸੋਝੀ ਨਾ ਪਵੇ। ਫਰੀਦਾ ਇਕਨਾ ਨੂੰ ਸਭ ਸੋਝੀ ਆਈ। ਕਈਆਂ ਨੂੰ ਸੋਝੀ ਆ ਜਾਂਦੀ ਹੈ, ਲੱਗ ਜਾਂਦੇ ਨੇ ਵਾਹਿਗੁਰੂ ਵਾਲੇ ਪਾਸੇ। ਕਈਆਂ ਦੀ ਉਮਰ ਵੀ ਨੇੜੇ ਆ ਜਾਂਦੀ ਹੈ ਖਤਮ ਹੋਣ ਦੇ, ਤਾਂ ਵੀ ਨਹੀਂ ਲੱਗਦੇ, ਤਾਂ ਵੀ ਵਾਹਿਗੁਰੂ ਦਾ ਹੁਕਮ ਨਹੀਂ ਹੁੰਦਾ ਕਿ ਤੁਸੀਂ ਆ ਜਾਓ ਵਾਪਸ। ਇੱਕ ਫਿਰਦੇ ਬੇਪਰਵਾਹ, ਬੇਪਰਵਾਹ ਹੋ ਕੇ ਦਿਨ ਕੱਟ ਰਹੇ ਹਨ। ਪਰ ਨਹੀਂ, ਬਚਣਾ ਚਾਹੀਦਾ ਹੈ। ਅਰਦਾਸ ਕਰਨੀ ਚਾਹੀਦੀ ਹੈ, ਸਤਿਗੁਰੂ ਜੀ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੋ, ਸਾਨੂੰ ਆਪਣੇ ਦਰ ਦੀ ਸੇਵਾ ਬਖਸ਼ਿਸ਼ ਕਰੋ। ਸ਼ਬਦ ਜਦੋਂ ਸੁਣਦੇ ਹਾਂ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਪਰ ਪਿਆਰਿਓ, ਚਿੱਤ ਲਾ ਕੇ ਸੇਵਾ ਕਰਨ ਨਾਲ ਸੇਵਾ ਸਫਲੀ ਹੁੰਦੀ ਹੈ। ਤੇਰੇ ਜਨ ਧਿਆਵਹਿ ਇੱਕ ਮਨ ਇੱਕ ਚਿੱਤ, ਕਿਉਂਕਿ ਮਨ ਖੋਟਾ ਹੈ, ਮਨ ਦਿਖਾਵਾ ਕਰਦਾ ਹੈ। ਦੇਖਾ ਦੇਖੀ ਸਭ ਕਰੇ, ਉਹਨੇ ਕੀਤਾ ਮੈਂ ਵੀ ਕਰ ਲਵਾਂ। ਦਿਖਾਵੇ ਵਿੱਚ ਪਿਆ ਹੋਇਆ ਹੈ ਮਨ, ਜਿਸ ਕਰਕੇ ਚਿੱਤ ਨਾਲ ਨਹੀਂ ਜੁੜਦਾ। ਜੇ ਚਿੱਤ ਨਾਲ ਮਨ ਜੁੜ ਜਾਵੇ ਤਾਂ ਜ਼ੀਰੋ ਹੋ ਜਾਂਦਾ ਹੈ, ਤੇ ਜ਼ੀਰੋ ਜਿੱਥੇ ਲੱਗ ਜਾਂਦੀ ਹੈ ਉਹ 10 ਬਣ ਜਾਂਦੇ ਹਨ, 100, 1000, ਮੈਥ ਵੱਧਦਾ ਹੀ ਜਾਂਦਾ ਹੈ। ਮਿਲੀਅਨ, ਬਿਲੀਅਨ, ਜਿੰਨਾ ਵੀ ਮੈਥ ਵੱਧਦਾ ਹੈ, ਕਾਹਦੇ ਨਾਲ ਵੱਧਦਾ ਹੈ? ਜ਼ੀਰੋ ਨਾਲ। ਇੱਕ ਨਾਲ ਨਹੀਂ ਵੱਧਦਾ। ਇੱਕ ਇੱਕੋ ਹਨ ਅਕਾਲ ਪੁਰਖ ਵਾਹਿਗੁਰੂ ਜੀ। ਉਹ ਜਿੱਥੇ ਜਿੱਥੇ ਜ਼ੀਰੋ ਲਾ ਦਿੰਦੇ ਹਨ, ਜਿਹਦਾ ਜਿਹਦਾ ਮਨ ਖਾਲੀ ਹੋ ਜਾਂਦਾ ਹੈ, ਸਿਫਰ ਹੋ ਜਾਂਦਾ ਹੈ, ਓਨਲੀ ਜ਼ੀਰੋ ਹੋ ਜਾਂਦਾ ਹੈ, ਉਹ ਭਰ ਜਾਂਦੇ ਹਨ। ਉਹ ਇੱਕ ਦੇ ਨਾਲ ਵੀ ਲੱਗ ਜਾਣ ਤੇ ਉਹ 100 ਤੱਕ ਪਹੁੰਚ ਜਾਂਦੇ ਨੇ, 1000। ਅੱਗੇ ਮੈਥ ਜਿਹੜੇ ਜਾਣਦੇ ਨੇ ਉਹਨਾਂ ਨੂੰ ਪਤਾ ਹੈ ਕਿੱਥੇ ਤੱਕ ਮੈਥ ਚੱਲ ਰਿਹਾ ਹੈ। ਆਦਿ ਅਨੀਲ ਅਨਾਦਿ ਅਨਾਹਦ ਜੁਗ ਜੁਗ ਏਕੋ ਵੇਸ। ਸਾਰਿਆਂ ਯੁੱਗਾਂ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਇੱਕੋ ਹੀ ਵੇਸ ਹੈ।
ਸੇਵਾ ਵਿੱਚੋਂ ਬੜਾ ਕੁਝ ਮਿਲ ਜਾਂਦਾ ਹੈ ਜੇ ਘੜੀ ਪਲ ਮਨ ਚਿੱਤ ਇਕਾਗਰ ਹੋ ਕੇ ਸੇਵਾ ਕਰ ਲੈਣ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਗੁਰੂ ਦੀ ਸੇਵਾ ਵਿੱਚੋਂ ਸੁੱਖ ਲੱਭਦੇ ਹਨ, ਕਿਉਂ ਮਨ ਚੰਗੇ ਪਾਸੇ ਤੁਰ ਪੈਂਦਾ ਹੈ। ਗੁਰ ਸੇਵਾ ਤੇ ਸੁੱਖ ਉਪਜੇ ਫਿਰ ਦੁੱਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਕਾਲ ਦਾ ਵੀ ਕੋਈ ਵਸ ਨਹੀਂ ਚੱਲਦਾ, ਜੰਮਣਾ ਮਰਨਾ ਹੀ ਮੁੱਕ ਜਾਂਦਾ ਹੈ। ਮੁਕਤੀ ਮਿਲ ਜਾਂਦੀ ਹੈ, ਮੁਕਤ ਹੋ ਜਾਂਦਾ ਬੰਦਾ। ਪਰ ਗੁਰੂ ਦੀ ਸੇਵਾ ਕਰਕੇ ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ। ਵਾਹਿਗੁਰੂ ਜੀ ਦੇ ਜਿਹਦੇ ਤੇ ਤੁਸੀਂ ਕਿਰਪਾ ਕਰੋ, ਇਹ ਦਾਤਾਂ ਉਸ ਨੂੰ ਪ੍ਰਾਪਤ ਹੁੰਦੀਆਂ ਹਨ, ਮੁਕਤੀ ਉਸ ਨੂੰ ਮਿਲਦੀ ਹੈ। ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ। ਐਸੇ ਗੁਰੂ ਤੋਂ ਬਲਿਹਾਰ ਬਲਿਹਾਰ ਸਦਕੇ ਸਦਕੇ ਜਾਈਏ ਜਿਹੜੇ ਆਪ ਮੁਕਤ ਹਨ, ਦੁਨੀਆ ਨੂੰ ਮੁਕਤ ਕਰ ਰਹੇ ਹਨ ਚੰਗੇ ਰਾਹ ਲਾ ਕੇ, ਬੁਰਿਆਈਆਂ ਤੋਂ ਬਚਾ ਕੇ। ਦੱਸ ਦਿੰਦੇ ਹਨ ਪਹਿਲੇ ਪਾਤਸ਼ਾਹ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਜਿੱਦਾਂ ਦੇ ਕਰਮ ਕਰੋਗੇ ਉਦਾਂ ਦੇ ਫਲ ਤੁਹਾਡੇ ਸਾਹਮਣੇ ਆਉਣਗੇ। ਬੋਡੀ ਤਨ ਦੇਹ ਸਰੀਰ ਖੇਤ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜ਼ਬਾਨ ਦੇ ਨਾਲ ਜੋ ਬੀਜ ਬੀਜਾਂਗੇ, ਕੰਨਾਂ ਦੇ ਨਾਲ ਜੋ ਕੁਝ ਸੁਣਾਂਗੇ, ਇਹ ਸਾਰਾ ਕੁਝ ਉੱਗੇਗਾ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ, ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਇਹੋ ਨਿਆਂ। ਐ ਨਿਆਂ ਵੇਖੋ, ਸਾਰਾ ਦਿਨ ਤੇ ਝੂਠ ਬੋਲਦਾ ਰਿਹਾ, ਨਿੰਦਿਆ ਸੁਣਦਾ ਰਿਹਾ, ਤੇ ਹੁਣ ਫਲ ਚੰਗਾ ਕਿੱਥੋਂ ਮਿਲੇ? ਨਹੀਂ ਮਿਲ ਸਕਦਾ ਜੇ ਜ਼ਬਾਨ ਦੇ ਨਾਲ, ਰਸਨਾ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਿਆ, ਕੰਨਾਂ ਨਾਲ ਗੁਰਬਾਣੀ ਨਹੀਂ ਸੁਣੀ, ਕੱਲੀ ਨਿੰਦਿਆ ਸੁਣੀ। ਨਿੰਦਾ ਕਰਤੇ ਜਨਮ ਸਿਰਾਨੋ, ਜ਼ਬਾਨ ਨਾਲ ਨਿੰਦਿਆ ਕਰਦਿਆਂ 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 ਉਮਰ 70 80 90 ਸਾਲ ਤੱਕ ਪਹੁੰਚ ਗਈ, ਪਰ ਨਿੰਦਿਆ ਨਹੀਂ ਛੁੱਟੀ ਜ਼ਬਾਨ ਕੋਲੋਂ। ਨਿੰਦਾ ਕਰਤੇ ਜਨਮ ਸਿਰਾਨੋ, ਜਨਮ ਸਿਰਾਨੋ ਦਾ ਭਾਵ ਉਮਰ ਮੁੱਕ ਚੱਲੀ ਹੈ ਪਰ ਨਿੰਦਿਆ ਨਹੀਂ ਮਗਰੋਂ ਲੱਥੀ।
ਕਬਹੂੰ ਨ ਸਿਮਰਿਓ ਰਾਮ, ਕਦੀ ਵੀ ਦਿਲੋਂ ਰਾਮ ਨਹੀਂ ਕਿਹਾ। ਨੌਵੇਂ ਪਾਤਸ਼ਾਹ ਸਤਿਗੁਰਾਂ ਨੇ ਸਮਝਾਇਆ ਹੈ, ਰੇ ਮਨ ਰਾਮ ਸਿਉ ਕਰ ਪ੍ਰੀਤ, ਰਾਮ ਨਾਮ ਗੁਣ ਗਾਇ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੇ। ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹੈ ਤੇਰੋ। ਰਾਮ ਕੋ ਨਾਮ ਜਪੋ ਦਿਨ ਰਾਤੀ, ਦਿਨ ਰਾਤੀ ਰਾਮ ਦਾ ਨਾਮ ਜਪੋ ਜੋ ਰਮੇ ਹੋਏ ਹਨ ਸਾਰਿਆਂ ਦੇ ਵਿੱਚ, ਸਾਰਿਆਂ ਜੀਆਂ ਜੰਤਾਂ ਦੇ ਵਿੱਚ, ਪੱਤਾ ਪੱਤਾ ਜ਼ਰਰਾ ਜ਼ਰਰਾ ਜਿਹੜਾ ਹੈ ਉਹ ਰਾਮ ਦੇ ਹੁਕਮ ਦੇ ਵਿੱਚ ਹੈ। ਰੇ ਮਨ ਰਾਮ ਸਿਉ ਕਰ ਪ੍ਰੀਤ, ਦਿਲੋਂ ਕਿਹਾ ਕਰ ਸਤਨਾਮ ਸ੍ਰੀ ਵਾਹਿਗੁਰੂ, ਭਲਾ ਹੋ ਜਾਵੇਗਾ। ਇਸ ਜ਼ਬਾਨ ਨੂੰ, ਜੀਭ ਨੂੰ ਨਿੰਦਿਆ ਤੋਂ ਹਟਾ ਲੈ। ਨਿੰਦਾ ਕਰ ਕਰ ਜਨਮ ਵਿਗੂਤਾ, ਸਾਰਾ ਜਨਮ ਐਵੇਂ ਗਵਾਚ ਗਿਆ ਲੋਕਾਂ ਦੀ ਮੈਲ ਧੋ ਧੋ ਕੇ। ਤਾਈਓ ਭਗਤ ਕਬੀਰ ਜੀ ਨੇ ਕਿਹਾ, ਧੰਨ ਹਨ ਉਹ ਜਿਹੜੀ ਮੇਰੀ ਨਿੰਦਿਆ ਕਰਦੇ ਹਨ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਤਾਰੀ। ਸਾਰਾ ਸ਼ਬਦ ਤੁਸੀਂ ਆਪ ਘਰ ਪੜ੍ਹਨਾ। ਭਗਤ ਰਵਿਦਾਸ ਜੀ ਨੇ ਕਿੰਨਾ ਸੋਹਣਾ ਫਰਮਾਇਆ ਹੈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੇ ਵਿੱਚ, ਨਿੰਦਕ ਸੋਧ ਸਾਧ ਵਿਚਾਰਿਆ, ਕਹੁ ਰਵਿਦਾਸ ਪਾਪੀ ਨਰਕ ਸਿਧਾਰਿਆ। ਪਾਪੀ ਨਰਕਾਂ ਨੂੰ ਜਾਵੇਗਾ ਜਿਹੜਾ ਲੋਕਾਂ ਦੀ, ਦੂਜਿਆਂ ਦੀ ਮੈਲ ਧੋਂਦਾ ਹੈ। ਮਾਂ ਤੇ ਸਾਬਣ ਨਾਲ, ਸਰਫ ਨਾਲ, ਪਾਣੀ ਨਾਲ ਪਲੀਤ ਬੱਚਿਆਂ ਦੇ ਕੱਪੜੇ ਧੋਂਦੀ ਹੈ, ਪਰ ਬੰਦਾ ਜ਼ਬਾਨ ਦੇ ਨਾਲ ਦੂਜਿਆਂ ਦੀ ਮੈਲ ਧੋਂਦਾ ਹੈ। ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ। ਗੁਰੂ ਜੀ ਸਮਝਾਉਂਦੇ ਹਨ ਪਹਿਲੇ ਪਾਤਸ਼ਾਹ, ਭਰੀਏ ਮਤ ਪਾਪਾਂ ਕੈ ਸੰਗ, ਪਾਪਾਂ ਦੀ ਸੰਗਤ ਨਾ ਕਰੋ। ਗੁਰਬਾਣੀ ਸੁਣ ਕੇ ਸਮਝੀਏ ਪਾਪ ਬੁਰਾ, ਬੜਾ ਬੁਰਾ ਹੈ ਪਾਪ ਕਰਨਾ। ਪਾਪ ਕਰਹਿ ਪੰਚਾਂ ਕੇ ਬਸ ਰੇ। ਪਾਪ ਆਉਂਦਾ ਕਿੱਥੋਂ ਹੈ? ਆ ਜਿਹੜੇ ਪੰਜ ਹਨ, ਜਦੋਂ ਇਹਨਾਂ ਦੀ ਹੱਦ ਬੰਦਾ ਟੱਪ ਜਾਂਦਾ ਹੈ, ਹੱਦ ਟੱਪੀ ਨਹੀਂ ਤੇ ਪਾਪ ਹੋਇਆ ਨਹੀਂ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਸਭ ਕੁਝ ਸੀਮਾ ਵਿੱਚ ਹੋਵੇ। ਕੋਈ ਵੀ ਕੰਮ ਹੈ, ਜਦੋਂ ਹੱਦ ਬੰਦਾ ਟੱਪ ਜਾਵੇ, ਦੁੱਖ ਪਾਉਂਦਾ ਹੈ।
ਪਾਪ ਕਰਹਿ ਪੰਚਾਂ ਕੇ ਵਸ ਰੇ। ਆ ਜਿਹੜੇ ਪੰਜ ਹਨ, ਜੇ ਸੀਮਾ ਵਿੱਚ ਹੈ, ਲਕੀਰ ਦੇ ਅੰਦਰ ਹੈ, ਕੰਟਰੋਲ ਵਿੱਚ ਹੈ, ਫਿਰ ਕੋਈ ਪਾਪ ਨਹੀਂ। ਫਿਰ ਬੱਚੇ ਹਨ, ਪਰਿਵਾਰ ਹੈ, ਧੀਆਂ ਹਨ, ਕਿਸੇ ਦਾ ਦਾਦਾ ਹੈ, ਕਿਸੇ ਦਾ ਪੜਦਾਦਾ ਹੈ, ਕਿਸੇ ਦਾ ਪਿਤਾ ਹੈ, ਕਿਸੇ ਦੀ ਦਾਦੀ ਹੈ, ਕਿਸੇ ਦੀ ਪੜਦਾਦੀ ਹੈ, ਕਿਸੇ ਦੀ ਨਾਨੀ ਹੈ, ਕਿਸੇ ਦਾ ਨਾਨਾ ਹੈ। ਕੋਈ ਨਾ ਕੋਈ ਰਿਸ਼ਤੇ ਵਿੱਚ ਬੱਝ ਜਾਂਦਾ ਹੈ, ਲੇਕਿਨ ਹੁੰਦਾ ਪਵਿੱਤਰ ਹੈ, ਕਿਉਂਕਿ ਲਾਈਨ ਦੇ ਵਿੱਚ ਹੈ, ਕੰਟਰੋਲ ਦੇ ਵਿੱਚ ਹੈ, ਆਰਡਰ ਦੇ ਵਿੱਚ ਹੈ, ਹੁਕਮ ਦੇ ਵਿੱਚ ਹੈ, ਸੀਮਾ ਦੇ ਵਿੱਚ ਹੈ, ਹੱਦ ਪਾਰ ਨਹੀਂ ਕੀਤੀ। ਜਦੋਂ ਵਿਸ਼ੇ ਵਿਕਾਰਾਂ ਵਿੱਚ ਹੱਦ ਪਾਰ ਕਰ ਜਾਂਦਾ ਹੈ, ਕ੍ਰੋਧ ਵਿੱਚ ਕਟਾ ਵਾਢੀ ਕਰ ਦਿੰਦਾ ਹੈ, ਕ੍ਰੋਧ ਵਿੱਚ ਆਇਆ ਹੋਇਆ ਪਤਾ ਨਹੀਂ ਕੀ ਕੀ ਕਰ ਬਹਿੰਦਾ ਹੈ, ਹੱਦਾਂ ਟੱਪ ਗਈਆਂ। ਲੋਭ ਵੀ ਜਦੋਂ ਕੂਕਰ ਵਰਗਾ ਹੋ ਗਿਆ, ਕੂਕਰ ਡੌਗ ਨੂੰ ਕਹਿੰਦੇ ਨੇ, ਲਬ ਕੁੱਤਾ। ਜਦੋਂ ਹੱਦ ਟੱਪ ਗਿਆ ਲੋਭ, ਤਾਂ ਵੀ ਪਾਪ ਹੋ ਗਿਆ। ਹੱਦੋਂ ਵੱਧ ਮੋਹ ਜਿਹੜਾ ਹੈ, ਉਹ ਵੀ ਪਾਪ ਵੱਲ ਲੈ ਜਾਂਦਾ ਹੈ, ਕਿਉਂਕਿ ਹੱਦੋਂ ਵੱਧ ਮੋਹ ਪਾਪ ਕਰਵਾ ਦਿੰਦਾ ਹੈ। ਹੰਕਾਰ ਨੂੰ ਤੇ ਮਹਾਰਾਜ ਪ੍ਰਵਾਨ ਹੀ ਨਹੀਂ ਕਰਦੇ। ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੇ। ਵੇਦਾਂ ਵਿੱਚ ਵੀ ਕਿਹਾ ਹੈ, ਪਾਪ ਹੰਕਾਰ ਨਾ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਸਾਡੇ ਪੂਰੇ ਸਤਿਗੁਰੂ ਹਨ। ਵਿਣ ਸਤਿਗੁਰ ਸੋਝੀ ਨਾ ਪਵੇ, without the true Guru does not understanding, Gurbani ਦੀ ਸਮਝ ਨਹੀਂ ਪੈਂਦੀ। ਹੰਕਾਰ ਵੀ ਵਿੱਚੋਂ ਨਹੀਂ ਜਾਂਦਾ ਬਿਨਾਂ ਗੁਰੂ ਦੀ ਕਿਰਪਾ ਤੋਂ, ਬਿਨਾਂ ਗੁਰੂ ਮਹਾਰਾਜ ਜੀ ਦੀ ਸਿੱਖਿਆ ਨੂੰ ਸੁਣਨ ਤੋਂ ਤੇ ਸਮਝਣ ਤੋਂ। ਅਹੰਕਾਰ ਨਾ ਵਿੱਚੋਂ ਜਾਏ। Egotism does not depart from us, from within. ਐਸਾ ਕੰਮ ਕਦੀ ਨਹੀਂ ਕਰਨਾ ਜਿਹਦੇ ਨਾਲ ਆਪ ਨੂੰ ਦੁੱਖ ਪਾਉਣਾ ਪਵੇ। ਗੁਰੂ ਸਾਹਿਬ ਜੀ ਸਮਝਾਉਂਦੇ ਹਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜੁਗੋ ਜੁਗ ਅਟਲ ਦਾਤਾਰ ਪਾਤਸ਼ਾਹ ਜੀ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। Don't do anything that you will regret in the end. ਉਹ ਕੰਮ ਕਦੀ ਨਹੀਂ ਕਰਨਾ ਜਿਹਦੇ ਨਾਲ ਆਪਣੇ ਸਾਹਮਣੇ ਦੁੱਖ ਆਉਣ। ਸਮੇਂ ਦੀ ਸਮਾਪਤੀ ਹੋ ਗਈ ਹੈ। ਜਿੰਨਾ ਕੁ ਸਮਾਂ ਦਾਸ ਨੂੰ ਮਿਲਿਆ ਹੈ, ਉਹ ਪੂਰਾ ਹੋ ਗਿਆ ਹੈ। ਗੁਰਬਾਣੀ ਪੜ੍ਹਦਿਆਂ ਕਈ ਪ੍ਰਕਾਰ ਦੀਆਂ ਦਾਸ ਕੋਲੋਂ ਭੁੱਲਾਂ ਹੋ ਜਾਂਦੀਆਂ ਹਨ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ, ਦਾਸ ਨੂੰ ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਦੋਵੇਂ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹਾਂ।
ਸੰਗਤ ਗੁਰੂ ਦਾ ਰੂਪ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਆਪ ਵੀ ਸਾਧ ਸੰਗਤ ਦਾਸ ਨੂੰ ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ। ਦੋਵੇਂ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਤੁਹਾਡੇ ਚਰਨਾਂ ਵਿੱਚ ਦਾਸਰਾ ਬੇਨਤੀ ਕਰਦਾ ਹੈ। ਬਿਨਾਂ ਅਕਾਲ ਪੁਰਖ ਜੀ ਤੋਂ ਕੋਈ ਸਾਡਾ ਸਹਾਰਾ ਨਹੀਂ ਹੈ। ਉਹਨਾਂ ਕੋਲੋਂ ਆਏ ਹਾਂ, ਉਹਨਾਂ ਦੇ ਕੋਲ ਹੀ ਵਾਪਸ ਜਾਣਾ ਹੈ। ਆਪ ਹੀ ਭੇਜ ਰਹੇ ਹਨ, ਆਪ ਹੀ ਸੱਦ ਰਹੇ ਹਨ। ਇਹ ਰਚਨਾ ਸਾਰੀ ਵਾਹਿਗੁਰੂ ਜੀ ਦੀ ਹੈ। ਅਸੀਂ ਐਵੇਂ ਮਾਣ ਕਰਦੇ ਹਾਂ, ਸਾਡੇ ਬਿਨਾਂ ਕੁਝ ਨਹੀਂ ਹੋ ਸਕਦਾ। ਕਰਨ ਕਰਾਉਣ ਵਾਲੇ ਉਹ ਆਪ ਵਾਹਿਗੁਰੂ ਜੀ ਹਨ। ਸਾਡੀਆਂ ਸੋਚਾਂ ਕਦੀ ਪੂਰੀਆਂ ਨਹੀਂ ਹੁੰਦੀਆਂ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਸੋਚ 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 ਸਾਰੀ ਰਾਤ ਲੰਘ ਜਾਂਦੀ ਹੈ। ਸੋਚਤ ਸਾਚਤ ਰੈਨ ਬਿਹਾਨੀ, ਰਾਤ ਲੰਘ ਜਾਂਦੀ ਹੈ, ਦਿਨ ਚੜ੍ਹ ਜਾਂਦਾ ਹੈ, ਪਰ ਸੋਚਾਂ ਮੁੱਕਦੀਆਂ ਹੀ ਨਹੀਂ, ਪਰ ਪੂਰੀ ਇੱਕ ਵੀ ਨਹੀਂ ਹੁੰਦੀ ਬਿਨਾਂ ਵਾਹਿਗੁਰੂ ਜੀ ਦੀ ਕਿਰਪਾ ਤੋਂ। ਨਾਮ ਜਪਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ। ਇਹ ਮੱਥਾ ਟੇਕਣ ਨਾਲ ਪਤਾ ਨਹੀਂ ਕਿਤਨੇ ਕੁ ਦੁੱਖ ਦੂਰ ਹੋ ਜਾਂਦੇ ਹਨ। ਮਨ ਕੰਟਰੋਲ ਵਿੱਚ ਹੋਣ ਲੱਗ ਪੈਂਦਾ ਹੈ, ਮਨ ਕਾਬੂ ਵਿੱਚ ਆ ਜਾਂਦਾ ਹੈ। ਜਦੋਂ ਮਨ ਕਾਬੂ ਵਿੱਚ ਆ ਗਿਆ, ਇਹ ਪਾਪਾਂ ਤੋਂ, ਅਪਰਾਧਾਂ ਤੋਂ, ਬੁਰੇ ਬੋਲ ਬੋਲਣ ਤੋਂ, ਨਿੰਦਿਆ ਕਰਨ ਤੋਂ, ਨਿੰਦਿਆ ਸੁਣਨ ਤੋਂ ਬਚ ਜਾਂਦਾ ਹੈ। ਉਹੀਓ ਪੈਰ ਗੁਰੂ ਮਹਾਰਾਜ ਜੀ ਦੇ ਦਰਬਾਰ ਵੱਲ, ਗੁਰਦੁਆਰਾ ਸਾਹਿਬ ਜਾਣ ਲੱਗ ਪੈਂਦੇ ਹਨ। ਉਹੀਓ ਹੱਥ ਸੇਵਾ ਕਰਨ ਲੱਗ ਪੈਂਦੇ ਹਨ, ਲੰਗਰ ਦੀ ਵੀ, ਹੋਰ ਸੰਗਤ ਦੀ ਵੀ ਸੇਵਾ ਕਰਦੇ ਹਨ, ਜਿੱਥੇ ਜਿੱਥੇ ਕਿਸੇ ਨੂੰ ਲੋੜ ਹੈ। ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਇਹ ਹੱਥ ਜਿਹੜੇ ਨੇ, ਇਹ ਕਰਮ ਦੁਨੀਆ ਤੇ ਕੋਈ ਐਸਾ ਕਰ ਜਾਂਦੇ ਹਨ ਜਿਹਦੇ ਨਾਲ ਦਰਗਾਹ ਵਿੱਚ ਵਾਹਿਗੁਰੂ ਬਖਸ਼ ਦਿੰਦੇ ਹਨ। ਸੇਵਾ ਕਰਦੇ ਹਨ, ਮੱਥਾ ਗੁਰੂ ਦੇ ਚਰਨਾਂ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਟਿਕ ਜਾਂਦਾ ਹੈ, ਸਰੈਂਡਰ ਹੋ ਜਾਂਦਾ ਹੈ। ਗੁਰਬਾਣੀ ਸੁਣਨ ਦੇ ਨਾਲ ਪਿਆਰਿਓ ਦੁੱਖ ਦੂਰ ਹੋ ਜਾਂਦੇ ਹਨ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਪੋ ਵਾਹਿਗੁਰੂ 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 ਜੀ, ਸਤਨਾਮ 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 ਜੀ।
GVL Gurbani ਸੇਵਾ ਤੋਂ ਸੰਗਤਾਂ ਦਾ ਸੇਵਾਦਾਰ ਦਾਸਰਾ ਗਿਆਨੀ ਦਿਲਬਾਗ ਸਿੰਘ। ਇਹ ਸੇਵਾ ਆਪ ਜੀ ਦੀ ਕਿਰਪਾ ਦੁਆਰਾ, ਆਪ ਸਾਧ ਸੰਗਤ ਦੀ ਕਿਰਪਾ ਦੁਆਰਾ, ਮੇਰੇ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੁਆਰਾ, ਵਾਹਿਗੁਰੂ ਜੀ ਦੀ ਕਿਰਪਾ ਦੁਆਰਾ ਆਪ ਜੀ ਨੇ ਕਰਵਾਈ ਹੈ। ਅੱਗੇ ਤੋਂ ਵੀ ਅਰਦਾਸ ਕਰਨੀ ਇਸੇ ਤਰ੍ਹਾਂ, ਜਿੰਨਾ ਚਿਰ ਪ੍ਰਾਣ ਹਨ, ਦਾਸਰਾ ਆਪ ਸਾਧ ਸੰਗਤ ਦੀ ਸੇਵਾ ਕਰਦਾ ਰਹੇ। ਪਰ ਤਾਂ ਹੀ ਕਰ ਸਕਾਂਗਾ ਜੇ ਤੁਸੀਂ ਅਸੀਸਾਂ ਦਿਓਗੇ, ਤੁਸੀਂ ਆਪਣਾ ਮਿਹਰ ਭਰਿਆ ਦਾਸ ਦੇ ਸਿਰ ਤੇ ਹੱਥ ਰੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।